ਹਾਂ ਜੀ ਮਿੱਤਰੋ, Jadi Buti Rasayan Singh ਵਿੱਚ ਸਵਾਗਤ ਹੈ ਜੀ। ਅੱਜ ਜਿਹੜੀ ਬਾਈ ਜਾਣਕਾਰੀ ਹੈ, ਉਹ ਅੱਜ ਤੀਜਾ ਦਿਨ ਹੈ ਇਹਨੂੰ ਆਪਣਾ ਲੋਹੇ ਔਰ ਨਮਕ ਦੇ ਤੇਜ਼ਾਬ ਨੂੰ। ਇਹ ਦੇਖੋ ਜੀ, ਅੱਜ ਇਹਦੇ 'ਚ ਥੋੜਾ ਜਿਹਾ ਰਿਐਕਸ਼ਨ ਜ਼ਿਆਦਾ ਹੋ ਰਿਹਾ। ਠੀਕ ਹੈ ਜੀ, ਥੋੜਾ ਜਿਹਾ ਰਿਐਕਸ਼ਨ ਅੱਜ ਕੱਲ ਦੇ ਮੁਕਾਬਲੇ ਜ਼ਿਆਦਾ ਹੈ। ਤੇ ਉਸ ਤੋਂ ਬਾਅਦ ਮਿੱਤਰੋ, ਇਹਦੀ ਇਹ ਪੋਜੀਸ਼ਨ ਹੈ ਜੀ, ਹਲਕੀ ਫੁਲਕੀ ਇਹ ਜਿਹੜੀ ਉਹ ਹੈ ਜੀ, ਇਹ ਕ੍ਰਿਸਟਲ ਨੇ ਜਿਹੜੇ ਬਣਨੇ ਚਾਲੂ ਹੋ ਗਏ ਨੇ ਜੀ, ਤੁਸੀਂ ਦੇਖ ਸਕਦੇ ਹੋ ਜੀ। ਠੀਕ ਹੈ ਜੀ, ਆ ਸਾਰਾ ਇਹ ਮਵਾਦ ਇੱਥੋਂ ਇੱਥੇ ਤੱਕ ਹੈ ਜਿਹੜਾ, ਇਹ ਕ੍ਰਿਸਟਲ ਰੂਪ ਹੈ ਜੀ ਇਹ। ਠੀਕ ਹੈ ਜੀ, ਇਹ ਕ੍ਰਿਸਟਲ ਰੂਪ ਹੈ। ਤੇ ਬਾਕੀ ਚੱਲ ਰਿਹਾ ਜੀ ਪ੍ਰੋਸੈਸ ਹਲੇ ਮਿੱਤਰੋ, ਦੇਖਦੇ ਹਾਂ ਜੀ ਫਿਰ ਕੀ ਹੁੰਦਾ ਹੈ ਤੇ ਕੀ ਨਹੀਂ ਹੁੰਦਾ ਅੱਗੇ। ਠੀਕ ਹੈ ਜੀ। ਤੇ ਇਹ ਸੂਰਤ ਹਾਲ ਹੈ ਜੀ ਇਹਦੀ। ਠੀਕ ਆ ਬਈ ਮਿੱਤਰੋ। ਹਾਂ ਜੀ।